ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਿਲਦੇ ਆਂਗੇ ਨਵੇਂ ਬਲੌਗ ਨਾਲ ਤੇ ਮੁੰਡਿਆਂ ਨੇ ਤਿਆਰੀ ਕੀਤੀ ਸਰਹੰਦ ਦੀ। ਦਲਜੀਤ ਅੱਜ ਜਾ ਰਿਹਾ ਸਰਹੰਦ ਤੇ ਨਾਲ ਆਹ ਪਾਰਟੀ ਆ।
ਖੇੜੀ ਹੁਣੀ ਜਾ ਰਹੇ ਨੇ ਬਾਬੇ ਸਰਹੰਦ
ਖੇੜੀ ਹੁਣੀ ਤੇ ਸਰਹੰਦ ਜੋ ਕਿ ਤੁਹਾਨੂੰ ਪਤਾ ਆ ਦਿਨ ਹੁੰਦੇ ਨੇ ਸਾਕਿਆਂ ਦੇ, ਉਹਨਾਂ 'ਚ ਜਾ ਕੇ ਸੇਵਾ ਕਰਨਗੇ ਉੱਥੇ, ਉਹ ਦਿਨਾਂ 'ਚ ਹਾਜ਼ਰੀ ਭਰਨਗੇ।
ਬਸ ਨਾ।
ਤੇ ਹੋਰ ਵੀ ਇਹਨਾਂ ਨਾਲ ਬਹੁਤ ਹਸਤੀਆਂ ਹਸਤੀਆਂ ਨੇ ਬਹੁਤ ਵੱਡੀਆਂ ਵੱਡੀਆਂ, ਚਿੱਚੜ ਹਸਤੀ ਸੋਮਾ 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 ਨਹੀਂ ਹੈਗਾ ਤੇ ਕਾਫੀ ਨੇ, ਚੁਚਰਾ ਨਹੀਂ ਹੈਗਾ ਚੁਚਰਾ, ਇਹ ਤੁਹਾਨੂੰ ਡੋਰ ਤੇ ਦਰਸ਼ਨ ਫੇਰ ਹੁੰਦੇ। ਤੇ ਉੱਥੇ ਨਵੀਆਂ ਨਵੀਆਂ ਚੀਜ਼ਾਂ ਦਿਖਾਉਣਗੇ ਇਤਿਹਾਸ ਨਾਲ ਜੁੜੀਆਂ ਸਾਰੀਆਂ ਕੁਛ। ਤੇ ਮਿਲਦੇ ਆਂਗੇ, ਬਾਅਦ ਤਿਆਰੀ ਹੈ ਯਾਰ। ਜਾ ਰਿਹਾ ਕਾਲੀ ਕਰਕੇ ਘਰੋਂ,
ਬਾਲੀ ਕਾਲੀ ਆ ਸਾਨੂੰ ਬਾਬੇ ਆ ਦੇ ਭਲਾ ਇੰਟਰੋ ਦੇਣ ਦਾ ਟਾਈਮ ਨਹੀਂ ਮਿਲਿਆਗਾ।
ਕਾਲੀ ਕਰਕੇ ਘਰੋਂ ਵੀ ਤੁਰਨ ਲੱਗੇ ਜੋ ਕਿੱਕ ਮਾਰੀ ਸੀ ਉਦੋਂ ਸਾਰਾ ਕੁਝ ਦੱਸਿਆ ਨੀਗਾ ਤਾਂ ਕਰਕੇ।
ਮਿਲ ਗਈ ਬਾਬੇ ਟਰਾਲੀ।
ਓ ਬੋਬੀ ਓਏ, ਤੇਰੀ ਕਿੱਟ ਕਿਹੜੀ ਆ?
ਤੇਲ ਪਵਾ ਲਿਆ ਬਾਬੇ ਬਾਰਾਂ ਹਜ਼ਾਰ ਦਾ। ਚੱਲਦੇ ਆ ਬਸ। ਫੋਟੋਆਂ ਖਿਚਾਉਣ ਲੱਗਿਆ ਗਿੱਠੀ। ਬਾਬੇ ਲੰਗਰ ਆ ਗਿਆ।
ਹੌਲੀ ਵੀਰ ਜੀ ਹੌਲੀ, ਗੁਰੂ ਕਾ ਲੰਗਰ ਜ਼ਰੂਰ ਛਕ ਕੇ ਜਾਣਾ ਜੀ। ਹੌਲੀ ਵੀਰ ਜੀ ਹੌਲੀ।
ਬਾਬੇ।
ਬਾਬੇ ਇੱਥੇ ਲੰਗਰ ਸੀਗਾ, ਆਪਾਂ ਰੁਕ ਗਏ ਹਨਾ। ਹੁਣ ਇੱਥੋਂ ਗਾਹਾਂ ਜਾਂਦੇ ਆਂਗੇ। ਪਿੰਡੋਂ ਤੁਰੇ ਸੀਗੇ, ਪਿੰਡ ਵਾਲਾ ਪਾਉਣਾ ਭੁੱਲ ਗਿਆ ਮੈਂ ਇੰਟਰੋ ਦੇਣੀ। ਕਾਲੀ ਹੋਣੀ ਆਪਣੇ ਨਾਲ ਫੇਰ ਨੇ ਅੱਜ। ਕਾਲਾ ਚਲਾਉਂਗਾ ਨਾ ਮੈਂ। ਬਾਕੀ ਬਾਬੇ ਤੁਹਾਨੂੰ ਟਾਈਮ ਟੂ ਟਾਈਮ ਦੇਵਾਂਗੇ ਇੰਟਰਵਿਊ। ਲੈ ਚੱਕ ਬਾਬਾ,
ਮੈਂ ਕਿਵੇਂ ਆਵਾਂ ਯਾਰ ਹੁਣ ਇੱਧਰ?
ਚੱਕੋ ਚੱਕੋ, ਖਾ ਲਓ ਬਾਬੇ। ਉਹ ਗਰਮ ਗਰਮ ਆ ਬਾਬੇ। ਉਹ ਚਾਹ ਵੀ ਪੀ ਲਈਏ ਬਾਬਾ, ਲੰਗਰ 'ਚ ਰੋਕਿਆ ਮੁੰਡੇ ਨੇ। ਚਾਹ ਦਾ ਲੰਗਰ ਚੱਲਦਾ ਗਾ। ਜਗਾਂਟਾ ਗਲਤ ਲਿਆਂਦੀ ਸਾ, ਟਰੈਕਟਰ ਆਪਣਾ ਗਲਤ ਲਿਆਏ, ਇੱਥੋਂ ਮੋੜਨ ਗਿਆ ਹੁਣ। ਇੱਧਰ ਨੂੰ ਨਹੀਂ ਜਾਣਾ ਸੀ, ਇੱਧਰ ਨੂੰ ਜਾਣਾ ਸੀ ਜਿੱਧਰੋਂ ਆਏ ਸੀਗੇ। ਬੈਕ ਕਰਨ ਦਾ ਬੈਕ ਕਰਦੇ ਆ ਬਾਬਾ ਜੇ ਗਲਤ ਆ ਗਿਆ ਇੱਧਰ।
ਨਵਾਬ ਸਾਹਿਬ, ਤੁਸੀਂ ਅੱਜ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਹੈ।
ਮੈਂ ਵੀ।
ਨਹੀਂ ਹਾਰਿਆ। ਤੁਹਾਡੇ ਵੱਲੋਂ ਸਿਖਾਈ ਗੁਰਬਾਣੀ ਨੂੰ ਯਾਦ ਰੱਖਿਆ।
ਮੈਨੂੰ ਤੁਹਾਡੇ ਤੇ ਕਾਜ਼ੀ ਦਾ ਫ਼ਤਵਾ ਕਹਿੰਦਾ ਹੈ ਕਿ ਸਾਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਏਗਾ।
ਫਿਰ ਕੀ ਹੋਇਆ? ਜ਼ਿੰਦਾ ਦੀਵਾਰ 'ਚ ਹੀ ਚਿਣਨਗੇ, ਮਾਰ ਥੋੜ੍ਹੀ ਦੇਣਗੇ।
ਹਾਂ ਦਾਦੀ ਮਾਂ, ਮਾਰ ਥੋੜ੍ਹੀ ਦੇਣਗੇ।
ਹਾਂ ਦਾਦੀ ਮਾਂ, ਮਾਰ ਥੋੜ੍ਹੀ ਦੇਣਗੇ।
ਅਸੀਂ ਵੀ ਬੱਚਿਆਂ ਵਾਲੇ ਹਾਂ। ਮੈਂ ਨਹੀਂ ਚਾਹੁੰਦੀ ਕਿ ਕੱਲ੍ਹ ਨੂੰ ਇਤਿਹਾਸ ਦੇ ਪੰਨਿਆਂ ਤੇ ਸੂਬੇ ਸਰਹੰਦ ਦਾ ਨਾਂ ਮਾਸੂਮਾਂ ਦੇ ਕਾਤਲ ਦੇ ਖੂਨ
ਤੇ ਇਹ ਹੈਗੀ ਹੈਗੀ ਬਾਬਾ ਦਿਵਾਨ ਟੋਡਰ ਮੱਲ ਜੀ ਦੀ ਹਵੇਲੀ, ਜਿਨ੍ਹਾਂ ਨੇ ਹਨਾ ਵੀ ਮੋਹਰਾਂ ਚਿਣ ਕੇ ਛੋਟੇ ਸਾਹਿਬਜ਼ਾਦਿਆਂ ਲਈ ਤੇ ਮਾਤਾ ਗੁਜਰੀ ਜੀ ਲਈ ਜਗ੍ਹਾ ਖਰੀਦੀ ਸੀਗੀ। ਕੁਛ ਕੁ ਜਾਣੀ ਕਿ ਬਹੁਤ ਜ਼ਿਆਦਾ ਮਹਿੰਗੀ ਜਗ੍ਹਾ ਇਹ ਵਰਲਡ ਦੀ ਸਭ ਤੋਂ। ਇਹ ਉਹਨਾਂ ਨੇ ਢਾਤੀ ਸੀ ਬਾਅਦ ਚੋਂ ਮੁਗਲਾਂ ਨੇ। ਕੁਛ ਕੁ ਮੀਂਹ ਮੂੰਹ ਕਰਕੇ ਟਾਈਮ ਲੰਘਦਾ ਗਿਆ, ਤਾਂ ਕਰਕੇ ਇਹਦੀ ਉਹ ਸ਼ਾਈਨਿੰਗ ਚਲੀ ਗਈ। ਜਿਹੜੇ ਪੋਲ ਲੱਗੇ ਪਏ ਨੇ ਬਾਬੇ, ਇਹ ਪੋਲ ਲਾ ਕੇ ਬਹੁਤ ਵਧੀਆ ਕੰਮ ਕੀਤਾ। ਲੋਕ ਜਿਹੜੇ ਬੇਵਕੂਫ ਨੇਗੇ, ਜਿਨ੍ਹਾਂ ਨੂੰ ਮੱਤ ਨਹੀਂ ਬਖਸ਼ੀ ਮਾਲਕ ਨੇ, ਉਹ ਕੀ ਕਰਦੇ ਨੇ, ਇਹਦੇ ਅੰਦਰ ਜਾ ਜਾਂਦੇ ਨੇ, ਇਹਦੇ ਉੱਪਰ ਚੜ੍ਹ ਚੜ੍ਹ ਕੇ ਫੋਟੋਆਂ ਕਰਦੇ ਨੇਗੇ, ਵੀ ਉਹਦੇ ਨਾਲ ਇਹ ਹੋਰ ਜਾਣੀ ਕਿ ਢਹਿ ਸਕਦੀ ਹੈਗੀ। ਵਿੱਚੋਂ ਇੱਟਾਂ ਕੱਢ ਕੇ ਲੈ ਕੇ ਜਾਣ ਲੱਗ ਗਏ ਸੀ ਲੋਕ। ਇੱਟ ਚੈੱਕ ਕਰ ਲਓ, ਛੋਟੀਆਂ ਛੋਟੀਆਂ ਇੱਟਾਂ ਨੇਗੀਆਂ ਜਿਹੜੀਆਂ ਪਹਿਲਾਂ ਆਪਣੇ ਟਾਇਲਟਾਂ ਕਹਿੰਦੇ ਨੇ ਜਿਨ੍ਹਾਂ ਨੂੰ, ਜਾਣੀ ਕਿ ਉਹ ਇੱਟਾਂ ਨੇ ਪੁਰਾਣੀਆਂ।
ਸਿਸਟਮ ਹੁੰਦਾ ਹੋਊਗਾ ਇਹਨਾਂ ਦਾ।
ਇਹ ਹੈਗੀ ਸੀਗੀ ਹਵੇਲੀ, ਦੱਸਦਾ ਸੀਗਾ ਤੁਹਾਨੂੰ ਮੈਂ, ਬਾਬਾ ਦੀਵਾਨ ਬਾਬਾ ਦੀਵਾਨ ਟੋਡਰ ਮੱਲ ਜੀ ਆਦੇ ਲਿਖਿਆ ਗਾ। ਸਿੱਖ ਦੈਨਿਕ ਸੇਵਕ ਦੀਵਾਨ ਟੋਡਰ ਮੱਲ ਜੀ ਦੀ ਰਹਿ ਸੁਹਾਗਾਂ ਜਹਾਜੀ ਹਵੇਲੀ ਦੀ ਕਾਰਜ ਚੱਲ ਰਹੀ ਹੈ। ਇੱਧਰ ਕਾਰਜ ਚੱਲ ਰਹੀ ਹੈ ਬਾਬੇ, ਇਹ ਹੋਰ ਤਿਆਰ ਕਰਦੇ ਨੇ, ਯਾਨੀ ਕਿ ਇਹਦੀ ਰਿਪੇਅਰ ਕਰਦੇ ਨੇਗੇ। ਢਹਿ ਗਈ ਇਹ, ਕੁਛ ਕਾਪੀ ਢਹਿ ਗਈ, ਕੁਛ ਘਟਾਤੀ ਸੀਗੀ। ਤੇ ਫਰੰਟ ਸਾਈਡ ਹੈਗੀ ਇੱਥੋਂ ਤੇ ਇਹਦਾ ਬੈਕ ਸਾਈਡ ਆ। ਢਹਿ ਗਈ ਹੁਣ ਤਾਂ ਬਹੁਤ, ਜਾਣੀ ਕਿ ਵੱਡੀ ਹੁੰਦੀ ਸੀ ਪਹਿਲਾਂ। ਪਹੁੰਚ ਗਏ ਬਾਬੇ ਦੁੱਧ ਦਾ ਲੰਗਰ। ਉੱਧਰ ਹੈਗਾ ਗੁਰਦੁਆਰਾ ਤਾਂ ਸਾਹਿਬ। ਆਪਾਂ ਇੱਧਰ ਜਾ ਕੇ ਮਾੜਾ ਇੱਧਰੋਂ ਵੀ ਦੇਖੀਏ ਇੱਧਰ ਕੀ ਆ ਦੇਖਣ ਨੂੰ, ਜਾਂ ਕੁਛ ਵੀ ਆ, ਕੋਈ ਗੁਰਦੁਆਰਾ ਹੁੰਦਾ, ਕੋਈ ਕੁਛ ਹੋਰ ਚੀਜ਼ ਹੁੰਦੀ ਆ। ਬਾਕੀ ਹਾਲੇ ਤੱਕ ਇੱਧਰ ਯਾਨੀ ਕਿ ਮੇਨ ਚੀਜ਼ਾਂ ਨਹੀਂ ਹੈਗੀਆਂ, ਮੇਨ ਚੀਜ਼ ਉੱਧਰ ਆ ਗਈ। ਠੰਡੇ ਬੁਰਜ ਵੀ ਉੱਧਰ ਹੈਗਾ ਆਪਣਾ, ਜਿੱਥੇ ਉਹ ਹੋਈ ਸੀ ਉਹ ਵੀ ਉੱਧਰ ਹੈਗਾ। ਇਹ ਗੁਰੂ ਗੁਰਦੁਆਰਾ ਬਾਬੇ ਮੋਤੀ ਰਾਮ ਆ, ਬਾਬਾ ਮੋਤੀ ਰਾਮ ਜੀ ਸ਼ਹੀਦ, ਉਹਦੇ ਯਾਦਗਾਰੀ ਚ ਹੈਗਾ, ਜਿਨ੍ਹਾਂ ਨੇ ਜਿਨ੍ਹਾਂ ਨੇ ਦੁੱਧ ਪਿਲਾਇਆ ਸੀਗਾ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ,
ਉਹ ਵੀ ਕੁਝ ਸਮੇਂ ਦੇ ਵਿੱਚ ਇੱਥੇ ਪਹੁੰਚ ਦਰਸ਼ਨ ਤੋਂ ਬਾਅਦ ਫਿਰ ਉਹਨਾਂ ਆਪ ਜੀ ਦੇ ਦਰਸ਼ਨ ਕਰਨੇ ਨੇ।
ਇਹਨਾਂ ਨੂੰ ਬਾਅਦ 'ਚੋਂ ਸ਼ਹੀਦ ਕਰਤਾ ਸੀ।
ਆਪ ਦੀ ਸਾਰੀ ਸੰਗਤ ਅਸੀਸ ਬਖਸ਼ਣੀ ਜੀ। ਕੁਝ ਸਮਾਂ ਦਾਸ
ਉਦੋਂ ਦਾ ਇਹਦਾ ਦੁੱਧ ਦਾ ਲੰਗਰ ਲਾ ਦੁੱਧ ਦਾ ਲੰਗਰ ਉਦੋਂ ਦਾ ਚੱਲਦਾ ਇਹ। ਇੱਧਰ ਗੁਰਦੁਆਰਾ ਵਾ, ਇੱਧਰ ਮਸਜਿਦ ਆ। ਬਾਬਾ ਇੱਥੇ ਦੁਕਾਨਾਂ ਤਾਂ ਹੈਗੀਆਂ ਨੇਗੀਆਂ ਨਾ, ਵਿੱਚ ਐਂ ਲੋਕ ਹੱਸਦੇ ਖੇਡਦੇ ਨੇਗੇ ਹਨਾ, ਇੰਜੋਏ ਕਰਦੇ ਨੇ ਆਪਦਾ। ਪਰ ਇਹ ਚੀਜ਼ਾਂ ਕਿਤੇ ਨਾ ਕਿਤੇ ਸਹੀ ਨਹੀਂ ਹੈਗੀਆਂ, ਗਲਤ ਨੇ ਇਹ ਚੀਜ਼ਾਂ। ਆਪਾਂ ਨੂੰ ਪਤਾ ਵੀ ਇੱਥੇ ਆਪਾਂ ਕੀ ਕਰਨ ਆਏ ਆਂਗੇ, ਵੀ ਕਿਉਂ ਆਏ ਆਂ, ਕੀ ਵਜ੍ਹਾ ਹੈਗੀ ਹਨਾ। ਇੱਥੇ ਲੋਕ ਆਪਦੇ ਘਰ ਦੇ ਲਈ, ਜਵਾਕਾਂ ਲਈ, ਕੁਛ ਲਈ ਵੀ ਠੀਕ ਆ, ਚੀਜ਼ਾਂ ਖਰੀਦਦੇ ਨੇ, ਖੁਸ਼ ਹੋ ਹੁੰਦੇ ਨੇਗੇ। ਇਹਦਾ ਮੇਲਾ ਇੱਕ ਤਰ੍ਹਾਂ ਦਾ, ਇਹਨੂੰ ਗਲਤ ਵੇ 'ਚ ਲੈ ਕੇ ਗਏ ਨੇਗੇ, ਇਹ ਚੀਜ਼ ਗਲਤ ਹੈਗੀ ਹੈ ਨਾ। ਪਰ ਹੁਣ ਆਪਾਂ ਕੁਛ ਕਹਿ ਨਹੀਂ ਸਕਦੇ, ਜੇ ਕੁਛ ਕਹੀਏ ਅਗਲਿਆਂ ਨੂੰ ਬੁਰਾ ਲੱਗਦਾ ਗਾ, ਆਪਾਂ ਇਸ ਕਰਕੇ ਕਹਿ ਨਹੀਂ ਸਕਦੇ ਗੇ। ਅਤੇ ਇੱਥੇ ਹਨਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਬੱਚੇ ਸ਼ਹੀਦ ਹੋਏ ਸੀਗੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਬੱਚਿਆਂ ਨੂੰ ਸ਼ਹੀਦ ਕਰਤਾ ਸੀਗਾ। ਵੱਡੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ ਸੀਗੇ। ਚਮਕੌਰ ਗੜ੍ਹੀ ਦੀ ਜਿਹੜੀ ਜੰਗ ਸੀ, ਉੱਥੇ ਸ਼ਹੀਦ ਹੋ ਗਏ ਸੀਗੇ। ਤੇ ਲੋਕਾਂ ਨੇ ਇੱਥੇ ਯਾਦ ਤਾਂ ਉਹਨਾਂ ਨੂੰ ਕੀ ਕਰਨਾ, ਆ ਕੇ ਇੰਜੋਏ ਕਰਦੇ ਨੇਗੇ। ਬਹੁਤ ਬ- ਗਲਤ ਗੱਲ ਆ ਯਾਰ ਕਿਤੇ ਨਾ ਕਿਤੇ ਇਹ। ਇਹ ਚੀਜ਼ਾਂ ਤਾਂ ਇਹਨਾਂ ਨੂੰ ਲੱਗਦੀਆਂ ਨੇਗੀਆਂ। ਲੋਕਾਂ ਨੂੰ ਸੋਚਣਾ ਚਾਹੀਦਾ ਵੀ ਇਹ ਕਰਨਾ ਚਾਹੀਦਾ ਕਿ ਨਾ ਐਵੇਂ। ਬਾਕੀ ਦੁਨੀਆਂਦਾਰੀ ਆ, ਸਭ ਚੱਲੀ ਜਾਂਦੇ ਨੇਗੇ।